Kuljinder Sidhu ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ। ਕੁਲਜਿੰਦਰ ਸਿੱਧੂ ਤੇ ਉਹਨਾਂ ਦੀ ਪਤਨੀ ਨਿਧੀ ਦੇ ਖਿਲਾਫ ਅੱਜ ਜੋ ਮਾਮਲਾ ਹੈ ਦਰਜ ਕਰਵਾਇਆ ਗਿਆ ਹੈ। ਜ਼ਿਕਰਯੋਗ ਹੈ ਕਿ ਫਾਰਚੂਨਰ ਗੱਡੀ ਦੀ ਭੰਨਤੋੜ ਤੇ ਚੋਰੀ ਦੇ ਇਲਜ਼ਾਮ ਜੋ ਨੇ ਪੰਜਾਬੀ ਐਕਟਰ ਤੇ ਲੱਗੇ ਨੇ। ਮੋਹਾਲੀ ਦੀ ਹੋਮਲੈਂਡ ਸੁਸਾਇਟੀ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਗੱਡੀ ਦੀ ਭੰਨਤੋੜ ਕਰਦਿਆਂ ਦੀ CCTV footage ਵੀ ਸਾਹਮਣੇ ਆਈ ਹੈ। ਦਰਅਸਲ ਵਿਵਾਦ ਤੋਂ ਬਾਅਦ ਕੁਲਜਿੰਦਰ ਸਿੱਧੂ ਨੇ ਵੀਡੀਓ ਪਾ ਕੇ ਆਪਣੀ ਸਫਾਈ ਦਿੱਤੀ ਹੈ ਤੇ ਕਿਹਾ ਹੈ ਕਿ ਗੱਡੀਆਂ ਦੀ ਪਾਰਕਿੰਗ ਨੂੰ ਲੈ ਕੇ ਆ ਪੂਰਾ ਵਿਵਾਦ ਹੋਇਆ ਸੀ। ਕੁਲਜਿੰਦਰ ਸਿੱਧੂ ਨੇ ਸ਼ਿਕਾਇਤਕਰਤਾ ਤੇ ਪਤਨੀ ਨਾਲ ਬਦਤਮੀਜ਼ੀ ਕਰਨ ਦੇ ਇਲਜ਼ਾਮ ਵੀ ਲਗਾਏ ਗਏ ਨੇ ਤੇ ਕਿਹਾ ਹੈ ਕਿ ਸ਼ਿਕਾਇਤਕਰਤਾ ਮਨਪ੍ਰੀਤ ਨੇ ਸ਼ਿਕਾਇਤ 'ਚ ਲਿਖਿਆ ਹੈ ਕਿ ਕੁਲਜਿੰਦਰ ਤੇ ਉਸਦੀ ਪਤਨੀ ਦੇ ਵੱਲੋਂ ਬੇਵਜ੍ਹਾ ਉਸਦੀ ਕਾਰ ਦੀ ਭੰਨਤੋੜ ਕੀਤੀ ਗਈ ਹੈ ਤੇ ਉਹਨਾਂ ਨੇ ਕਾਰ ਦੇ ਡੈਸ਼ਬੋਰਡ 'ਚੋਂ ਸੋਨੇ ਦੀ ਰਿੰਗ ਤੇ 25,000 ਰੁਪਏ ਚੋਰੀ ਕਰ ਲਏ। ਦੂਜੇ ਪਾਸੇ ਅਦਾਕਾਰ ਕੁਲਜਿੰਦਰ ਸਿੱਧੂ ਦਾ ਕਹਿਣਾ ਹੈ ਕਿ ਸਾਰਾ ਵਿਵਾਦ ਪਾਰਕਿੰਗ ਨੂੰ ਲੈ ਕੇ ਹੋਇਆ। ਮਨਪ੍ਰੀਤ ਵੱਲੋਂ ਜਾਣਬੁੱਝ ਕੇ ਹੀ ਮੇਰੀ ਪਾਰਕਿੰਗ ਬਲੌਕ ਕਰ ਦਿੱਤੀ ਗਈ ਸੀ ਤੇ ਕਹਿਣ ਤੇ ਮੇਰੀ ਪਤਨੀ ਨਾਲ ਬਦਤਮੀਜ਼ੀ ਕੀਤੀ ਗਈ, ਜਿਸ ਤੋਂ ਬਾਅਦ ਗੁੱਸੇ 'ਚ ਇਹ ਕਦਮ ਚੁੱਕਿਆ। ਤੇ ਵਿਵਾਦਾਂ 'ਚ ਘਿਰੇ ਨੇ ਪੰਜਾਬੀ ਐਕਟਰ ਕੁਲਜਿੰਦਰ ਸਿੱਧੂ। ਮੌਕੇ ਦੀ CCTV footage ਵੀ ਸਾਹਮਣੇ ਆਇਆ ਹੈ। ਅਦਾਕਾਰ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਉਹਨਾਂ ਦੀ ਪਤਨੀ ਵੀ ਵੇਖੀ ਜਾ ਸਕਦੀ ਹੈ। ਫਾਰਚੂਨਰ ਗੱਡੀ ਚਿੱਟੇ ਰੰਗ ਦੀ ਨਜ਼ਰ ਆ ਰਹੀ ਹੈ ਤੇ ਕਿਤੇ ਨਾ ਕਿਤੇ ਗੱਡੀ ਦੀ ਭੰਨਤੋੜ ਕੀਤੀ ਜਾ ਰਹੀ ਹੈ ਤੇ ਸ਼ਿਕਾਇਤਕਰਤਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਪੰਜਾਬੀ ਐਕਟਰ ਕੁਲਜਿੰਦਰ ਸਿੱਧੂ ਤੇ ਉਹਨਾਂ ਦੀ ਪਤਨੀ ਦੇ ਖਿਲਾਫ। ਹਾਲਾਂਕਿ ਫਾਰਚੂਨਰ ਗੱਡੀ ਦੀ ਭੰਨਤੋੜ ਤੇ ਚੋਰੀ ਦੇ ਇਲਜ਼ਾਮ ਲੱਗੇ ਨੇ ਪੰਜਾਬੀ ਐਕਟਰ ਤੇ। CCTV footage ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਡੰਡਾ ਫੜਿਆ ਹੋਇਆ ਹੈ ਇਸ ਐਕਟਰ ਨੇ ਹੱਥ 'ਚ, ਪਤਨੀ ਨਾਲ ਮੌਜੂਦ ਹੈ ਤੇ ਹੋਰ ਵੀ ਕੁਝ ਜੋ ਲੋਕ ਨੇ ਉੱਥੇ ਨਜ਼ਰ ਆ ਰਹੇ ਨੇ। ਸਿਕਿਉਰਿਟੀ ਗਾਰਡ ਨੇ, ਜ਼ਾਹਰ ਜਿਹੀ ਗੱਲ ਹੈ, ਉਹ ਵੀ ਮੌਕੇ ਤੇ ਮੌਜੂਦ ਨੇ ਤੇ ਫਾਰਚੂਨਰ ਗੱਡੀ ਜੋ ਚਿੱਟੇ ਰੰਗ ਦੀ ਹੈ ਉਸ ਦੀ ਭੰਨਤੋੜ ਜੋ ਹੈ ਉਹ ਕੀਤੀ ਜਾ ਰਹੀ ਹੈ। ਤੇ ਇਸ ਦੇ ਵਿਚਾਲੇ ਜੋ ਸ਼ਿਕਾਇਤਕਰਤਾ ਨੇ ਮਨਪ੍ਰੀਤ, ਉਹਨਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਤੇ ਇਸ ਵਿਚਾਲੇ ਕਿਹਾ ਗਿਆ ਹੈ ਕਿ ਜੋ ਐਕਟਰ ਨੇ, ਉਹਨਾਂ ਦੀ ਪਤਨੀ ਨੇ, ਉਹਨਾਂ ਦੇ ਵੱਲੋਂ ਭੰਨਤੋੜ ਉਹਨਾਂ ਦੀ ਗੱਡੀ ਦੀ ਕੀਤੀ ਗਈ ਹੈ, ਯਾਨੀ ਕਿ ਚੋਰੀ ਦੇ ਇਲਜ਼ਾਮ ਵੀ ਲਗਾਏ ਗਏ ਨੇ। ਫਾਰਚੂਨਰ ਗੱਡੀ ਦੀ ਭੰਨਤੋੜ ਕਰਦਿਆਂ ਦੀ ਵੀਡੀਓ ਵੀ ਸਾਹਮਣੇ ਆਈ ਹੈ। ਹੋਮਲੈਂਡ ਸੁਸਾਇਟੀ ਹੈ, ਸੋਹਾਣਾ ਗੁਰਦੁਆਰਾ ਸਾਹਿਬ ਹੈ ਮੋਹਾਲੀ ਦਾ, ਉਸ ਦੇ ਬਿਲਕੁਲ ਹੀ ਸਾਹਮਣੇ ਆ ਪੌਸ਼ ਸੁਸਾਇਟੀ ਪੈਂਦੀ ਹੈ ਤੇ ਵੱਡੇ ਵੱਡੇ ਸਿੰਗਰਸ, ਪੰਜਾਬੀ ਐਕਟਰਸ ਇਸ ਮਹਿੰਗੀ ਹੋਮਲੈਂਡ ਸੁਸਾਇਟੀ 'ਚ ਰਹਿੰਦੇ ਨੇ। ਤਮਾਮ ਜੋ CCTV footage ਸਾਹਮਣੇ ਆਈ ਹੈ, ਕਈ ਹੋਰ ਗੱਡੀਆਂ ਵੀ ਪਾਰਕਿੰਗ ਨੂੰ ਲੈ ਕੇ ਹੋਈਆਂ ਨੇ। ਹਾਲਾਂਕਿ ਜੋ ਐਕਟਰ ਨੇ ਕੁਲਜਿੰਦਰ, ਉਹਨਾਂ ਦਾ ਕਹਿਣਾ ਹੈ ਕਿ ਪਾਰਕਿੰਗ ਨੂੰ ਲੈ ਕੇ ਆ ਪੂਰਾ ਵਿਵਾਦ ਹੋਇਆ ਹੈ ਕਿ ਜੋ ਪਾਰਕਿੰਗ ਸੀ ਕੁਲਜਿੰਦਰ ਜੋ ਐਕਟਰ ਨੇ ਉਹਨਾਂ ਦੀ ਬਲੌਕ ਕੀਤੀ ਗਈ ਸੀ ਸ਼ਿਕਾਇਤਕਰਤਾ ਮਨਪ੍ਰੀਤ ਦੇ ਵੱਲੋਂ, ਜਿਸ ਤੋਂ ਬਾਅਦ ਉਹਨਾਂ ਨੂੰ ਗੁੱਸਾ ਆਇਆ ਤੇ ਉਹਨਾਂ ਨੇ ਜੋ ਫਾਰਚੂਨਰ ਗੱਡੀ ਹੈ ਉਸ ਦੀ ਭੰਨਤੋੜ ਕੀਤੀ। ਹਾਲਾਂਕਿ ਇਸ ਪੂਰੇ ਮਾਮਲੇ ਤੇ ਜੋ ਸ਼ਿਕਾਇਤ ਹੈ ਉਹ ਆਲਰੇਡੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਵਿਵਾਦਾਂ ਤੋਂ ਬਾਅਦ ਕੁਲਜਿੰਦਰ ਸਿੱਧੂ ਨੇ ਵੀਡੀਓ ਪਾ ਕੇ ਸਫਾਈ ਦਿੱਤੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਪੂਰਾ ਮਾਮਲਾ ਜਾਨਣਾ ਚਾਹਾਂਗੇ। ਹਾਲਾਂਕਿ ਐਕਟਰ ਦੇ ਵੱਲੋਂ ਸਫਾਈ ਦਿੱਤੀ ਗਈ ਹੈ ਕਿ ਉਹਨਾਂ ਦੀ ਪਾਰਕਿੰਗ ਨੂੰ ਬਲੌਕ ਕੀਤਾ ਗਿਆ ਸੀ, ਗੁੱਸੇ 'ਚ ਆ ਕੇ ਉਹਨਾਂ ਦੇ ਵੱਲੋਂ ਕਦਮ ਚੁੱਕਿਆ ਗਿਆ।
ਦੇਖੋ ਸਰਬਜੋਤ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਹਾਲਾਂਕਿ CCTV ਜ਼ਰੂਰ ਸਾਹਮਣੇ ਆਈ ਹੈ, ਉਹ ਜਿਹੜੀ ਤੁਸੀਂ ਸਕਰੀਨ ਤੇ ਵੀ ਦੇਖ ਰਹੇ ਹੋ। ਇਹਦੇ ਵਿੱਚ ਜਿਹੜੇ ਮਨਪ੍ਰੀਤ ਨੇ, ਜਿਨ੍ਹਾਂ ਨੇ ਇਹ ਪੂਰਾ ਜਿਹੜੀ ਕੰਪਲੇਂਟ ਦਿੱਤੀ ਹੈ, ਇਹਦੇ ਵਿੱਚ ਹੁਣ ਦੋ ਤਿੰਨ ਚੀਜ਼ਾਂ ਨੇ। ਜਿਹੜੀ ਹੁਣ ਮਨਪ੍ਰੀਤ ਵੀ ਸਾਡੇ ਨਾਲ ਗੱਲਬਾਤ ਹੋਈ ਹੈ, ਮਨਪ੍ਰੀਤ ਦਾ ਕਹਿਣਾ ਹੈ ਕਿ ਮੇਰੀ ਗੱਡੀ ਜਿਹੜੀ ਹੈ ਉਹ ਭੰਨੀ ਗਈ ਔਰ ਗੱਡੀ ਨੂੰ ਭੰਨ ਕੇ ਦਿੱਤਾ। ਤੁਸੀਂ ਤਸਵੀਰਾਂ 'ਚ ਵੀ ਦੇਖ ਰਹੇ ਹੋ ਕਿ ਉਹਦੀ ਵਾਈਫ ਤੇ ਕੁਲਜਿੰਦਰ, ਜਿਹੜਾ ਪੰਜਾਬੀ, ਜਿਹੜਾ ਦੱਸ ਰਿਹਾ ਕਿ ਪੰਜਾਬੀ ਗਾਇਕ ਹੈ, ਸਿੰਗਰ ਹੈ, ਤੇ ਇਹਨੇ ਆਪਣੀ ਵਾਈਫ ਦੇ ਨਾਲ ਮਿਲ ਕੇ ਮੇਰੀ ਨਵੀਂ ਗੱਡੀ, ਟੈਂਪਰੇਰੀ ਗੱਡੀ ਜਿਹੜੀ ਭੰਨੀ ਔਰ ਇੱਕ ਸਿਰਫ ਪਾਰਕਿੰਗ ਦੇ ਮੁੱਦੇ ਨੂੰ ਲੈ ਕੇ, ਸਿਰਫ ਪਾਰਕਿੰਗ ਦੇ ਮੁੱਦੇ ਨੂੰ ਲੈ ਕੇ ਇਹ ਸਾਰਾ ਵਿਵਾਦ ਹੋਇਆ ਔਰ ਇਹ ਹੋਮਲੈਂਡ ਦੀ ਸੁਸਾਇਟੀ ਦੱਸੀ ਜਾ ਰਹੀ ਹੈ ਸਰਬਜੋਤ। ਹੁਣ ਤੁਸੀਂ ਦੇਖੋ ਕਿ
ਮਨੋਜ, ਮੈਂ ਤੁਹਾਡਾ ਰੁਖ ਕਰਾਂਗੀ। ਸਾਡੇ ਨਾਲ kuljinder sidhu, ਪੰਜਾਬੀ ਐਕਟਰ, ਖੁਦ ਫੋਨ ਲਾਈਨ ਤੇ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਆ ਪੂਰਾ ਤਮਾਮ ਮਾਮਲਾ ਸਾਹਮਣੇ ਹੈ, ਤੁਹਾਡੇ ਤੇ ਇਲਜ਼ਾਮ ਲੱਗੇ ਨੇ ਕਿ ਤੁਸੀਂ fortuner ਗੱਡੀ ਦੀ ਭੰਨਤੋੜ ਕੀਤੀ ਹੈ, ਨਾਲੇ ਡੈਸ਼ਬੋਰਡ ਤੋਂ ਚੋਰੀ ਵੀ ਕੀਤੀ ਹੈ, ਸੋਨੇ ਦੀ ਚੇਨ ਤੇ 25,000 ਰੁਪਏ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ। ਦਰਅਸਲ ਹੋਇਆ ਇਹ ਸੀਗਾ, ਪਾਰਕਿੰਗ ਲੈ ਕੇ ਜ਼ਰੂਰ ਹੋਇਆ ਸਾਡਾ। ਇੱਕ ਮਨਪ੍ਰੀਤ ਨਾਮ ਦਾ ਟੈਨੈਂਟ ਹੈਗਾ ਇੱਥੇ ਸਾਡੀ ਸੁਸਾਇਟੀ ਦੇ ਵਿੱਚ, ਉਹ ਬੜਾ ਬਦਨਾਮ ਤੇ ਬਦਮਾਸ਼ ਜਿਹੀ ਕਿਸਮ ਦਾ ਬੰਦਾ ਹੈ। ਤੇ ਉਹਨੇ ਬੇਸਿਕਲੀ ਕੀ ਕੀਤਾ, ਮੇਰੀਆਂ ਗੱਡੀਆਂ ਦੇ ਪਿੱਛੇ ਆਪਣੀ ਗੱਡੀ ਖੜੀ ਕਰਕੇ ਓਵਰਨਾਈਟ ਮੇਰੀਆਂ ਗੱਡੀਆਂ ਨੂੰ ਬਲੌਕ ਕਰਤਾ। ਦਾਅਵਾ ਉਹਦਾ ਇਹ ਸੀਗਾ ਕਿ ਇੱਕ ਪਾਰਕਿੰਗ ਸਪੌਟ ਜਿਹੜਾ ਵਾ ਉਹਦੀ ਪਰਮਿਸ਼ਨ ਉਹਨੂੰ ਮਿਲੀ ਹੋਈ ਆ। ਉਹ ਪਾਰਕਿੰਗ ਸਪੌਟ ਦਾ ਕੋਈ ਵਾਰਸ ਨਹੀਂ, ਉਹ ਦਰਅਸਲ ਫਲੈਟ ਜਿਹੜਾ ਵਾ ਉਹਦੇ 'ਚ ਕੋਈ ਰਹਿੰਦਾ ਨਹੀਂ ਤੇ ਉਹ ਖਾਲੀ ਸਪੌਟ ਹੈ ਜਿੱਥੇ ਕੋਈ ਵੀ ਗੱਡੀ ਖੜੀ ਕਰ ਦਿੰਦਾ। ਤੇ ਉਹਦਾ ਦਾਅਵਾ ਸੀ ਕਿ ਇੱਥੇ ਸਿਰਫ ਮੇਰੀ ਗੱਡੀ ਖੜੀ ਹੋਊਗੀ। ਤੇ ਇੱਕ ਟਾਈਮ ਦੇ ਉੱਤੇ ਉਹ ਮੇਰੀ ਵਾਈਫ ਨੇ ਜਾਣਾ ਸੀਗਾ ਤੇ ਡਾਕਟਰ ਕੋਲ, ਉਹਨੇ ਮੇਰੀ ਪਾਰਕਿੰਗ ਅੱਗੇ ਪਿੱਛੇ ਗੱਡੀਆਂ ਖੜੀਆਂ ਹੁੰਦੀਆਂ, ਉਹਨੇ ਉੱਥੇ ਗੱਡੀ ਖੜੀ ਕਰਤੀ। ਉਹਨੂੰ ਇਸ ਗੱਲ ਦੀ ਤਕਲੀਫ ਹੋਈ ਤੇ ਉਹਨੇ ਆਪਣੀ ਗੱਡੀ ਨਾਲ ਮੇਰੀ ਵੀ ਗੱਡੀ ਦਾ ਵੀ ਤੇ ਮੇਰੀ ਵਾਈਫ ਦੀ ਗੱਡੀ ਦਾ ਵੀ ਰਸਤਾ ਬਲੌਕ ਕਰਤਾ। ਤੇ ਇਹ ਓਵਰਨਾਈਟ ਗੱਡੀ ਖੜੀ ਰਹੀ ਮੇਰੀ ਗੱਡੀਆਂ ਦੇ ਪਿੱਛੇ ਇਹਦੀ ਗੱਡੀ। ਸੁਸਾਇਟੀ ਮਸਲੇ ਨੂੰ ਸੁਲਝਾਉਣ ਦੇ ਲਈ ਕੋਸ਼ਿਸ਼ ਕਰਦੀ ਰਹੀ, ਸਿਕਿਉਰਿਟੀ ਗਾਰਡ ਇਹਦੇ ਘਰ ਜਾਂਦੇ ਰਹੇ ਵੀ ਚਾਬੀ ਦੇ ਦੇ, ਗੱਡੀ ਹਟਾ ਲਾ ਆਪਣੀ, ਅਸੀਂ ਜਾਣਾ ਕਿਤੇ, ਤੇ ਪਰ ਇਹਨੇ ਨਹੀਂ ਹਟਾਈ ਗੱਡੀ। ਫਿਰ ਵੀ ਮੈਂ ਰਾਤ ਨਿਕਲ ਗਈ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅਗਲੇ ਸਵੇਰੇ ਤਾਂ ਮਸਲਾ ਹੱਲ ਹੋ ਜਾਊਗਾ ਆਪਣੇ ਆਪ, ਚਲੋ ਛੋਟੀ ਜਿਹੀ ਗੱਲ। ਸੋ ਸਵੇਰੇ ਵੀ ਇਹਨੇ 4 ਵਜੇ ਤੱਕ ਆਪਣੀ ਗੱਡੀ ਨਹੀਂ ਹਟਾਈ ਉੱਥੋਂ, ਤੇ ਜਦ ਮੇਰੀ ਵਾਈਫ ਗੱਡੀ ਕੱਢਣ ਲਈ ਸਹੀ ਗਈ ਤੇ ਇਹਨੇ ਉਹਦੇ ਨਾਲ ਬਦਤਮੀਜ਼ੀ ਕੀਤੀ। ਜਦ ਇਹ ਗੱਲ ਮੈਨੂੰ ਪਤਾ ਲੱਗੀ ਫਿਰ ਮੈਂ ਥੱਲੇ ਗਿਆ, ਫਿਰ ਮੈਨੂੰ ਦੇਖ ਕੇ ਭੱਜ ਗਿਆ ਬੰਦਾ, ਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਹੀ ਆ। ਸੋ ਇਸ ਵੇਲੇ RW
ਨਹੀਂ ਕੁਲਜਿੰਦਰ ਜੀ, ਤੁਹਾਨੂੰ ਨਹੀਂ ਲੱਗਦਾ ਸੀ ਕਿ ਇਹੋ ਜਿਹਾ ਸਟੈਪ ਚੱਕਣਾ ਜਾਇਜ਼ ਹੈ ਕਿ ਗੱਡੀ ਦੀ ਭੰਨਤੋੜ ਕੀਤੀ ਜਾਏ? ਇਨਫੈਕਟ ਤੁਸੀਂ ਪੁਲਿਸ ਕੋਲ ਜਾਂਦੇ, ਸ਼ਿਕਾਇਤ ਕਰਦੇ।
ਹਾਂ, ਨਹੀਂ, ਉਹ ਮੈਂ ਸਹਿਮਤ ਹਾਂ ਤੁਹਾਡੇ ਨਾਲ।
ਹੂੰ
ਹੀਟ ਆਫ the moment ਦੇ ਵਿੱਚ ਇਹ ਕੰਮ ਹੋਇਆ, ਕਿਉਂਕਿ ਜਦੋਂ ਗੱਲ ਤੁਹਾਡੀ ਕਿਸੇ ਭੈਣ ਤੇ ਆ ਜਾਏ ਜਾਂ ਤੁਹਾਡੀ ਵਾਈਫ ਤੇ ਆ ਜਾਏ, ਮਾਂ ਤੇ ਆ ਜਾਏ, ਫਿਰ ਉਹੋ ਜਿਹੀ ਗੱਲ ਦੇ ਉੱਤੇ ਬੰਦਾ ਕਈ ਵਾਰ ਹੀਟ ਹੋ ਜਾਂਦਾ।
ਹੂੰ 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 ਹੂੰ
ਸੋ ਮੇਰਾ ਮੋਸਟਲੀ ਸੁਭਾਅ ਇਹ ਆ, ਸਾਰੀ ਦੁਨੀਆ ਨੂੰ ਪਤਾ ਜਿਹੜੇ ਮੈਨੂੰ ਜਾਣਦੇ ਨੇ, ਕਿ ਮੈਂ ਕਦੀ ਆਪਣਾ ਟੈਂਪਰ ਨਹੀਂ ਲੂਜ਼ ਕਰਦਾ। ਮੇਰਾ ਮਤਲਬ ਇਹ ਰਿਕਾਰਡ ਹੈ, ਟੈਂਪਰ ਮੈਨੇਜਮੈਂਟ ਦੇ ਉੱਤੇ ਮੈਂ ਬਹੁਤ ਕੰਮ ਕੀਤਾ ਆਪਣੇ ਤੇ, ਪਰ ਇਹ ਇੱਕ ਇੱਦਾਂ ਦਾ ਮੂਵਮੈਂਟ ਹੋ ਗਿਆ ਸੀਗਾ ਜਿਹਦੇ ਵਿੱਚ ਇਹ ਗੱਲ ਹੋਈ ਆ, ਤੇ ਪੁਲਿਸ ਨੂੰ ਵੀ ਮੈਂ ਆਪਣਾ ਵਰਜਨ ਦੇ ਚੁੱਕਾ।
ਹੂੰ
ਬਾਕੀ ਇਹ ਸਾਡੀ ਸੁਸਾਇਟੀ ਹੈ ਇਸ ਵੇਲੇ, ਕਿਉਂਕਿ ਸੁਸਾਇਟੀ ਦਾ ਮਸਲਾ ਚਾਰ ਦੀਵਾਰੀ ਦੇ ਅੰਦਰ ਚਾਹੁੰਦੇ ਆ ਗੱਲ ਖਤਮ ਹੋ ਜੇ, ਉਹ ਲੱਗੇ ਹੋਏ ਨੇ, ਉਹ ਮਸਲਾ ਹੱਲ ਹੋ ਜਾਏਗਾ।
ਹੂੰ ਇੱਕ ਸ਼ਿਕਾਇਤਕਰਤਾ ਮਨਪ੍ਰੀਤ ਦੇ ਵੱਲੋਂ ਆ ਵੀ ਕਿਹਾ ਗਿਆ ਕਿ ਚੋਰੀ ਵੀ ਕੀਤੀ ਗਈ ਹੈ, ਭੰਨਤੋੜ ਤੋਂ ਬਾਅਦ ਡੈਸ਼ਬੋਰਡ ਤੋਂ 25,000 ਰੁਪਏ, ਸੋਨੇ ਦੀ ਚੇਨ ਵੀ ਕੱਢੀ ਗਈ ਹੈ।
ਉਹ ਤੁਸੀਂ ਸਮਝਦਾਰ ਹੋ, ਤੁਹਾਡੇ ਸਾਹਮਣੇ ਉੱਥੇ ਜੇ ਵੀਡੀਓ ਤੁਸੀਂ ਦੇਖੀ ਆ ਤੇ ਉੱਥੇ ਸਾਰੇ ਸਿਕਿਉਰਿਟੀ ਗਾਰਡ ਖੜੇ ਨੇ ਕੋਲ ਜਿਹੜੇ ਵੀ ਸੁਸਾਇਟੀ ਦੇ ਹੈਗੇ ਨੇ।
ਹੂੰ
ਉਹ ਸਿਕਿਉਰਿਟੀ ਗਾਰਡਾਂ ਦੇ ਉੱਪਰ ਬਲਕਿ ਇਹ ਇਨਡਾਇਰੈਕਟ ਤਰੀਕੇ ਨਾਲ ਬੰਦਾ ਇਲਜ਼ਾਮ ਲਗਾ ਰਿਹਾ, ਕਿਉਂਕਿ ਮੇਰੇ ਤੋਂ ਪਹਿਲਾਂ ਗੱਡੀ ਸਿਕਿਉਰਿਟੀ ਗਾਰਡ ਦੇ ਹੱਥ 'ਚ ਸੀਗੀ, ਜੇ ਤੁਸੀਂ ਵੀਡੀਓ ਨੂੰ ਦੇਖੋ।
ਹੂੰ
ਤੇ ਉਹ ਸਿਕਿਉਰਿਟੀ ਗਾਰਡ ਜਿਹੜੇ ਨੇ ਉਹ ਬੈਟਰ ਤੁਹਾਨੂੰ ਦੱਸ ਸਕਦੇ ਆ। ਇਹੋ ਜਿਹੀ ਮਤਲਬ ਇਹ ਤਾਂ ਮਤਲਬ ਉਹ ਬੰਦੇ ਦਾ ਕਰੈਕਟਰ ਸ਼ੋਅ ਕਰ ਰਹੀ ਹੈ ਇਦਾਂ ਦੇ ਇਲਜ਼ਾਮ ਲਾ ਕੇ ਕਿ ਉਹ ਬੰਦਾ ਕਿਸ ਹੱਦ ਤੱਕ ਗਿਰਿਆ ਹੋਇਆ ਬੰਦਾ ਹੋਊਗਾ ਜਿਹੜਾ ਇਹੋ ਜਿਹੇ ਇਲਜ਼ਾਮ ਮੇਰੇ ਤੇ ਲਾਇਆ।
ਨਹੀਂ ਤਾਂ ਤੁਸੀਂ ਹੀਟ ਆਫ the moment ਚ ਆ ਸਟੈਪ ਚੁੱਕਿਆ?
ਹਾਂਜੀ।
ਨਹੀਂ ਤੇ ਤੁਹਾਨੂੰ ਨਹੀਂ ਲੱਗਦਾ ਸੀ ਕਿ ਜੋ ਕੰਸਰਨਡ ਮੈਨੇਜਮੈਂਟ ਹੈ ਉਸ ਦੇ ਕੋਲ ਜਾਣਾ ਚਾਹੀਦਾ ਸੀ?
ਕੰਸਰਨਡ ਮੈਨੇਜਮੈਂਟ ਕੋਲ ਮਸਲਾ ਜਿਹੜਾ ਸੀ 1.5 ਦਿਨ ਤੋਂ ਕੰਸਰਨਡ ਮੈਨੇਜਮੈਂਟ ਕੋਲ ਸੀ ਮਸਲਾ, ਪਰ ਉਹ ਜਦੋਂ ਗੱਲ ਫਿਰ ਵੀ ਪਾਰਕਿੰਗ ਉਹਨੇ ਮੇਰੀ ਬਲੌਕ ਕੀਤੀ, ਮੈਂ ਉਸ ਮੂਮੈਂਟ ਤੱਕ ਉਹਦੇ ਨਾਲ ਕੋਈ ਝਗੜਾ ਨਹੀਂ ਕੀਤਾ, ਪਰ ਜਦੋਂ ਉਹਨੇ ਮੇਰੀ ਵਾਈਫ ਨਾਲ ਬਦਤਮੀਜ਼ੀ ਕੀਤੀ, ਉਹ that was
ਕਿਸ ਤਰੀਕੇ ਦੀ ਬਦਤਮੀਜ਼ੀ ਕੀਤੀ ਹੈ ਤੁਹਾਡੀ ਵਾਈਫ ਨਾਲ?
ਹੁਣ ਇਹ ਗੱਲਾਂ ਟੀਵੀ ਦੇ ਉੱਤੇ ਕਰਨ ਵਾਲੀਆਂ, ਇਹ ਇਹਦੇ ਲਈ ਉਹ ਆਲਰੇਡੀ ਸੁਸਾਇਟੀ ਜਿਹੜੀ ਹੈ ਉਹ ਇਨਵੋਲਵ ਹੈ ਤੇ ਉਹ ਆਰਡਬਲਯੂ ਇਸ ਮਸਲੇ ਨੂੰ ਲੁੱਕ ਆਫਟਰ ਕਰ ਰਹੀ ਹੈ।
ਨਹੀਂ, ਤੁਹਾਡੇ ਵੱਲੋਂ ਕੋਈ ਮਾਮਲਾ ਦਰਜ ਕਰਵਾਇਆ ਗਿਆ ਹੈ?
ਮੈਂ ਪੁਲਿਸ ਨੂੰ ਆਪਣਾ ਵਰਜਨ ਦੇ ਦਿੱਤਾ। ਇਹਨੇ ਕੰਪਲੇਂਟ ਜ਼ਰੂਰ ਦਿੱਤੀ ਸੀ ਆਪਣੀ ਤੇ ਮੈਂ ਵੀ ਆਪਣਾ ਵਰਜਨ ਦੇ ਦਿੱਤਾ ਤੇ this is the thing.
ਨਹੀਂ, ਤੁਹਾਡੇ ਵੱਲੋਂ ਕਿਹਾ ਗਿਆ ਹੈ ਕਿ ਅੱਜ ਜੋ ਸ਼ਿਕਾਇਤਕਰਤਾ ਹੈ ਮਨਪ੍ਰੀਤ ਆ ਥੋੜਾ ਜਿਹਾ ਬਦਮਾਸ਼ ਕਿਸਮ ਦਾ ਇਨਸਾਨ ਹੈ।
ਹਾਂ, ਬਿਲਕੁਲ ਬਿਲਕੁਲ। ਇਹਦਾ ਤੁਸੀਂ ਰੈਪੂਟੇਸ਼ਨ ਚੈੱਕ ਕਰੋਗੇ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ। ਮੈਂ ਤਾਂ ਇਹਦੇ ਤੇ ਡੈਫਾਮੇਸ਼ਨ ਦਾ ਕੇਸ ਕਰਨਾ, ਜਿਹੜੇ ਆ ਇਹਨੇ ਇਲਜ਼ਾਮ ਲਾਏ ਨੇ ਮੇਰੇ ਤੇ ਚੋਰੀ ਚਕਾਰੀ ਦੇ, ਇਹ ਉਹ ਪਲਾਂਟਿੰਗ। ਸੋ ਇਹਦੀ ਔਕਾਤ ਵੀ ਦੁਨੀਆ ਨੂੰ ਪਤਾ ਵਾ, ਦੁਨੀਆ ਮੇਰੇ ਬਾਰੇ ਵੀ ਜਾਣਦੀ ਆ। ਸੋ ਘੱਟੋ ਘੱਟ ਇਹਦੀ ਔਕਾਤ ਸੁਸਾਇਟੀ ਵਾਲਿਆਂ ਨੂੰ ਤਾਂ ਪਤਾ ਹੀ ਹੈ, ਇਹਦਾ ਤੀਜੇ ਦਿਨ ਇੱਥੇ ਕਿਸੇ ਨਾ ਕਿਸੇ ਨਾਲ ਪੰਗਾ ਖੜਾ ਹੀ ਰਹਿੰਦਾ।
ਤੇ ਆ ਪੂਰਾ ਕਿੰਨੇ ਵਜੇ ਦਾ ਮਾਮਲਾ ਹੈ ਜਦੋਂ ਤੁਹਾਡਾ ਕਹਿਣਾ ਹੈ ਕਿ ਤੁਹਾਡੀ ਗੱਡੀ ਦਾ ਰਸਤਾ ਬਲੌਕ ਕੀਤਾ ਹੋਇਆ ਸੀ, ਹਾਲਾਂਕਿ ਤੁਸੀਂ ਸਿਕਿਉਰਿਟੀ ਗਾਰਡਸ ਨੂੰ ਵੀ ਸ਼ਿਕਾਇਤਕਰਤਾ ਦੇ ਘਰ ਭੇਜਿਆ ਪਰ ਚਾਬੀ ਨਹੀਂ ਦਿੱਤੀ ਗਈ ਗੱਡੀ ਦੀ?
ਹਾਂ, ਸਿਕਿਉਰਿਟੀ ਗਾਰਡ ਤਾਂ ਵਿਚਾਰੇ ਤਰਲੇ ਕਰਕੇ ਹੱਟ ਹਟੇ, ਦੋ ਤਿੰਨ ਵਾਰੀ ਉਹ ਇਹਦੇ ਘਰ ਗਏ ਤੇ ਉਹਦਾ ਅੱਗੋਂ ਕਹਿਣਾ ਸੀ ਵੀ ਪਹਿਲਾਂ ਉਹਨਾਂ ਨੂੰ ਕਹੋ ਸੌਰੀ ਫੀਲ ਕਰਨ, ਗਰੁੱਪ ਦੇ ਵਿੱਚ ਲਿਖਣ ਕਿ ਅਸੀਂ ਇੱਥੇ ਗੱਡੀ ਨਹੀਂ ਲਾਵਾਂਗੇ। ਸਿਕਿਉਰਿਟੀ ਵਾਲਿਆਂ ਨੂੰ ਵੀ ਦੋ ਤਿੰਨ ਵਾਰੀ ਇਹਨੇ ਜਲੀਲ ਕਰਕੇ ਭੇਜਿਆ। ਉਹ ਸਾਰੇ ਬੰਦੇ ਇਹਦੇ ਖਿਲਾਫ ਸਟੇਟਮੈਂਟ ਦੇਣ ਨੂੰ ਤਿਆਰ ਨੇ।
ਹੂੰ ਹੂੰ ਤੇ ਉਹ ਦੱਸ ਸਕਦੇ ਹੋ ਤੁਸੀਂ ਸ਼ਿਕਾਇਤਕਰਤਾ ਹੈ ਕੌਣ?
ਹਾਂਜੀ?
ਸ਼ਿਕਾਇਤਕਰਤਾ ਹੈ ਕੌਣ? ਉਹਨਾਂ ਦੀ ਥੋੜੀ ਜਿਹੀ ਬੈਕਗ੍ਰਾਉਂਡ, ਕਿਉਂਕਿ ਜੇ ਅਸੀਂ ਗੱਲ ਕਰੀਏ ਤੇ ਹੋਮਲੈਂਡ ਸੁਸਾਇਟੀ ਜ਼ਿਆਦਾਤਰ ਜੋ ਪੰਜਾਬੀ ਸਿੰਗਰ ਤੇ ਐਕਟਰਸ ਹੀ ਰਹਿੰਦੇ ਨੇ।
ਉਹ ਇਹ ਦਲਾਲ ਜਿਹੀ ਕਿਸਮ ਦਾ ਬੰਦਾ ਵਾ, ਹੁਣ ਇਹਦੇ ਬਾਰੇ ਕੀ ਗੱਲ ਕਰਨੀ ਹੈ, ਤੁਸੀਂ ਆਪ ਹੀ ਵੈਰੀਫਾਈ ਕਰ ਲਓ, ਤੁਹਾਨੂੰ ਪਤਾ ਲੱਗ ਜਾਊਗਾ ਕੀ ਇਹਦਾ ਕਿਰਦਾਰ ਹੈ ਤੇ ਕੀ ਇਹ ਬੰਦੇ ਦਾ ਕੰਮ ਹੈ।
ਜੀ, ਤੇ ਕਿੰਨੇ ਵਜੇ ਦੀ ਪੂਰੀ ਘਟਨਾ ਹੈ? ਹਾਲਾਂਕਿ ਤੁਹਾਡੇ ਵੱਲੋਂ ਕਿਹਾ ਗਿਆ ਕਿ ਸਵੇਰੇ 4 ਵਜੇ ਤੁਸੀਂ ਡਾਕਟਰ ਕੋਲ ਜਾਣਾ ਸੀ ਆਪਣੀ ਵਾਈਫ ਨੂੰ ਲੈ ਕੇ।
ਸਵੇਰੇ 4 ਵਜੇ ਨਹੀਂ ਜੀ, ਦੁਪਹਿਰੇ 4 ਵਜੇ, 3:30 ਤੋਂ 4 ਵਜੇ ਦੇ ਵਿੱਚ ਇਹ ਘਟਨਾ ਵਾਪਰੀ।
ਜੀ ਜੀ ਜੀ।